ਤਾ ਬੇਟਾ ਜਿਹੜਾ ਕੱਲ ਯੂਐਸ ਤੋਂ ਡਿਪੋਰਟ ਕਿੱਥੇ ਆਇਆ ਹਾਂਜੀ ਦੱਸੋ ਕਿ ਉਹ ਕਿਸ ਤਰ੍ਹਾਂ ਗਿਆ ਕਿੰਨੇ ਪੈਸੇ ਲੱਗੇ ਕੀ ਕੀ ਮੁਸ਼ਕਲਾਂ ਦਾ ਉਹਨੂੰ ਸਾਹਮਣਾ ਕਰਨਾ ਪਿਆ ਕੋਈ ਅੱਜ ਤੋਂ ਕੋਈ 6 ਮਹੀਨੇ ਪਹਿਲਾਂ ਗਿਆ ਸੀ ਘਰੋਂ ਜਦਾਂ ਪਹਿਲਾਂ ਦਵਾਈ ਚ ਗਿਆ ਜਦਾਂ ਦਵਾਈ ਚੋਂ ਬਾਅਦ ਮੈਂ ਦੋ ਮਹੀਨੇ 2.5 ਮਹੀਨੇ ਦਵਾਈ ਚ ਰਿਹਾ ਪਹਿਲਾਂ ਉਤੋਂ ਫੇਂ ਗਾਂ ਹੌਲੀ ਹੌਲੀ ਕਰਕੇ ਜਦੋਂ ਕਈ ਮੁਲਕਾਂ ਦੇ ਵਿੱਚ ਹੀ ਲੱਗਿਆ ਸੀ ਜਦਾਂ ਜੀ ਇਹ ਗਾਂਹ ਜਦਾਂ ਮਸੀਕੋ ਤੋਂ ਬਾਅਦ 25 25 ਜਨਵਰੀ ਨੂੰ ਜਦੋਂ ਮਸੀਕੋ ਐਂਟਰ ਹੋਏ ਆ ਇਹ ਜੀ ਤੇ ਉੱਥੇ ਪਏ ਜੀ ਚੰਕੀ ਚ ਰਹਿ ਹਫਤਾਕ ਜਦੋਂ ਕਿੰਨੇ ਮਹੀਨੇ ਲੱਗੇ 6 ਮਹੀਨੇ ਲੱਗੇ ਜੀ ਸਾਰੇ 6 ਦੇ ਉੱਪਰੇ ਲੱਗੇ 7 ਮਹੀਨੇ ਲੱਗੇ ਲੱਗੇ ਛੱਕੇ ਹਾਂ ਜੀ ਤੇ ਮੁਸ਼ਕਲਾਂ ਤੁਹਾਨੂੰ ਦੱਸੀਆਂ ਹੋਣੀਆਂ ਮੁਸ਼ਕਲਾਂ ਤਾਂ ਬਹੁਤ ਆ ਜੀ ਰਾਹ ਦੇ ਵਿੱਚ ਤੁਹਾਨੂੰ ਪਤਾ ਹੀ ਆ ਜਦੋਂ ਔਖੀ ਤੰਗੀਆਂ ਘੱਟ ਘੱਟ ਕੇ ਜਦੋਂ ਨਿਆਣਾ ਆਪਣਾ ਦਸਤਾ ਨਾ ਸੀ ਪੇ ਸਾਨੂੰ ਫੇ ਹੁਣ ਘਾਰ ਆ ਕੇ ਦੱਸਦਾ ਸਾਰਾ ਜਦੋਂ ਜਦੋਂ ਪੰਚਾ ਹੋ ਕੇ ਹੋ ਕੇ ਤੇ 에이전ਟ ਨੇ ਜਿਹੜਾ ਕਿੰਨੇ ਪੈਸੇ ਚਾਰਚ ਕੀਤੇ ਹੁੰਦੇ ਹੁੰਦੇ ਪੀ ਗਿਆ 45 ਦੇ ਲਾਗੇ ਲਾਗੇ ਲੱਗ ਗਿਆ ਜੀ ਨਾਲੇ ਲੱਗ ਪੈਸੇ ਅੰਨੇ ਕਥੇ ਕਰ ਲਈਦਾ ਬੰਦੇ ਨੂੰ ਹਾਂਜੀ ਰਸਤੇ ਰਾਂ ਤੋਂ ਫੜ ਕੇ ਕਦੇ ਉੱਤੋਂ ਫੜ ਅਜੇ ਕਿਸੇ ਤੋਂ ਫੜ ਥੋੜੇ ਵਾਲੀ ਤੋਂ ਫੜ ਫੜ ਕੇ ਚਤਲਾਏ ਪੈਸੇ ਸਾਰੇ ਤੇ ਹੁਣ ਕੀ ਤੁਸੀਂ ਕੋਈ ਡਿਮਾਂਡ ਗਵਰਨਮੈਂਟ ਤੋਂ ਇੰਡੀਆ ਗਵਰਨਮੈਂਟ ਤੋਂ ਪੰਜਾਬ ਗਵਰਨਮੈਂਟ ਤੋਂ ਕੀ ਤੁਹਾਡੀ ਡਿਮਾਂਡ ਹੈ ਦੁਮਾਰ ਇਹ ਹੀ ਆ ਜੀ ਸਾਡਾ ਜਿੱਦਾਂ ਕੁਝ ਵੀ ਆ ਮਾੜਾ ਮੋਟਾ ਜਿੱਦਾਂ ਮਾਤੜ ਬੰਦੇ ਆ ਅਸੀਂ ਚਾਹ ਲੜਕੀਆਂ ਜਿੱਦਾਂ ਜੀ ਤੇ ਓខਾ ਹੀ ਆ ਜਿੱਦਾਂ ਜੀ 10-10 ਰਾਤੀਂ ਦੇ ਪੋਸਟ ਵਾਲੇ ਸਾਡੇ ਤੇ ਜੇ ਇਹੋ ਜਿਹਾ ਗੱਲਬਾਤ ਹੋਈ ਕਿਸੇ ਤਰ੍ਹਾਂ ਨਹੀਂ ਆਦਤ ਕੀਤੀ ਕਿਸੇ ਆ ਕਰੀ ਹਾਂ ਜੀ 10-10 ਰਾਤੀਂ 10-10 ਸਗਾ ਸਾਨੂੰ ਜਿੱਦਾਂ ਸਾਰਾ ਹੀ ਆਪਣਾ ਇਹਦਾ ਜਿੱਦਾਂ ਪਹੁੰਚੇ ਆ ਜਿੱਦਾਂ ਜਿੱਦਾਂ ਗਏ ਆ ਜੀ ਹਾਂ ਜੀ ਬਹੁਤ ਓਖੇ ਹੋ ਕੇ ਗਏ ਆ ਜਿੱਦਾਂ ਤੇ ਦਰਾਜ ਕਦੇ 15 ਦਿਨ ਕਿਤੇ ਬਿਠਾ ਲ ਕਿਸੇ ਕਿਸੇ ਮੌਲਕ ਚ 15 20 ਦਿਨ ਕਦੇ ਕਿਤੇ ਕਦੇ ਕਿਤੇ ਤੇ ਹੁਣ ਇਸ ਟਾਈਮ ਜਿਸ ਕਾਰਨ ਜਿਹੜਾ ਉਹ ਇਸ ਕਾਰਨ ਜਿੱਦਾਂ ਹੋਰ ਤਰ੍ਹਾਂ ਹੋਇਆ ਸੀ ਜਿੱਦਾਂ ਕਹਿੰਦਾ ਮੈਂ ਜਰਾ ਕੰਮ ਫੇਰਗਾ ਦਵਾਈ ਲਿਓਣੀ ਸੀ ਇੱਕ ਤਾਂ ਫੇ ਸ਼ਹਿਰ ਗਏ ਆ ਠੀਕ ਹੈ ਭਈ ਸਾਰੀ ਮਾੜੀ ਮੱਟੀ ਕੋਈ ਸਹਾਇਤਾ ਕਰ ਸਕਦੀ ਜੀ ਗਵਰਨਮੈਂਟ ਹਨਾ ਕਰ ਸਕਦੀ ਹੈ ਤੇ ਕਰਨੀ ਚਾਹੀਦੀ ਆ ਜਦੋਂ ਜੀ ਕੋਈ ਵੀ ਹੈਲਪ ਕੋਈ ਕਰੇ ਜਦੋਂ ਏਜੰਟ ਜਿਹੜਾ ਏਜੰਟ ਦਾ ਕੀ ਕਹਿਣਾ ਹੁੰਦਾ ਜੰਡਾ ਤਾਂ ਇਹ ਹੀ ਕਹਿਣਾ ਹੈ ਜੀ ਸਾਨੂੰ ਧੋਖੇ ਨਾਲ ਜਦੋਂ ਕੋਈ ਫਸਾ ਲੈਂਦੇ ਇੰਦੇ ਫਸਾਇਆ ਜਦੋਂ ਤੇ ਪੁਰੀ ਗੱਲ ਹੋਈ ਏ ਉਹਨਾਂ 에ਜੰਟ ਨਾਲ ਨਹੀਂ ਹੁਣ ਨਹੀਂ ਹੁਣ ਸਾਡੇ ਨਹੀਂ ਹੋਈ ਜਦੋਂ ਕੱਕੇ ਨਾਲ ਹੀ ਹੋਈ ਹੋਊਗੀ ਸਾਡੇ ਨਾਲ ਨਹੀਂ ਹੋਈ ਕੋਈ ਗੱਲ ਮਤ ਹੋਦੀ ਕੌਣ 에ਜੰਟ ਹੈ ਕੌਣ ਡੇਟ ਭਾਈ ਰਹਿੰਦਾ ਸਾਨੂੰ ਇਹ ਵੀ ਨਹੀਂ ਨਾਮ ਤਾਂ ਨਹੀਂ ਪਤਾ ਉਹਦੇ ਜਦ ਤੱਕ ਕੀ ਨਾਮ ਆ ਡੇਟ ਭਾਈ ਜਿੱਦਾਂ ਰਹਿਸ਼ ਉਹਦੀ ਉੱਥੇ ਹੀ ੜ ਬੇਚੀ ਹੈ ਉੱਥੇ ਪੇਮੈਂਟ ਪੂਰੀ ਕਰਤੀ ਹੈ ਹਾਂਜੀ ਪੇਮੈਂਟ ਪੂਰੀ ਗਈ ਹੈ ਉਹਨਾਂ ਕੋਲ ਡੇਟ ਭਾਈ ਚ ਲੈ ਲੈ ਸੀ ਪੈਸੇ ਪਹਿਲਾਂ ਉਹ ਨਹੀਂ ਬਾਕੀ ਜਿੱਦਾਂ ਜਿੱਦਾਂ ਕੀਤੀ ਹੋ ਸੀਗੀ ਉਹਦੋਂ ਉਹਦੋਂ ਹੋਏ